ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਹਰਪ੍ਰੀਤ ਮਾਂਗਟ। ਇੱਕ ਵੀਡੀਓ ਮੈਂ ਦੇਖੀ ਸੀ ਕੱਲ੍ਹ ਦੀ, ਜਿਹਦੇ ਵਿੱਚ ਉਹ ਕੁੜੀ ਨੇ ਜਿਹੜੀਆਂ ਗਾਲਾਂ ਕੱਢੀਆਂ ਪਰਿਵਾਰ ਨੂੰ। ਤੁਸੀਂ ਇਹ ਦੇਖੋ ਵੀ ਉਹ ਪਰਿਵਾਰ ਨਾਲ ਕੀ ਬਣੀ, ਨਾਲੇ ਪੈਸੇ ਦਿੱਤੇ, ਨਾਲੇ ਉਹਨਾਂ ਨੂੰ, ਆਰਕੈਸਟਰਾ ਵਾਲਿਆਂ ਨੂੰ ਪੈਸੇ ਦਿੱਤੇ ਡਾਂਸ ਦੇ, ਬਕਾਇਦਾ ਪ੍ਰੋਗਰਾਮ ਤੇ ਬੁਲਾਉਣ ਲਈ, ਨਾਲੇ ਛਿੱਤਰ ਖਾਧੇ, ਨਾਲੇ ਗਾਲਾਂ ਖਾਧੀਆਂ, ਨਾਲੇ ਲੱਸੀ ਕਰਾਈ ਸਾਰੇ ਪਰਿਵਾਰ ਦੇ ਵਿੱਚ, ਨਾਲੇ ਠਾਣਾ ਦੇਖਿਆ। ਸੋ ਇਹਨਾਂ ਲੋਕਾਂ ਨੇ ਇਹੀ ਬਣਨੀ ਚਾਹੀਦੀ ਸੀ, ਕਿਉਂਕਿ ਬਹੁਤ ਪੰਜਾਬ ਦੇ ਆਰਟਿਸਟ ਅੱਜ ਵੀ ਵਿਹਲੇ ਬੈਠੇ ਨੇ ਘਰਾਂ ਦੇ ਵਿੱਚ। ਇਹ ਡਾਂਸਰਾਂ ਨੇ, ਇਹਨਾਂ ਨੇ, ਗਰੁੱਪ ਵਾਲਿਆਂ ਨੇ ਇਹ ਵਿਚਾਰੇ ਵਿਹਲੇ ਕਰਕੇ ਘਰੇ ਬਿਠਾਏ ਹੋਏ ਸੀ। ਚਲੋ ਹੁਣ ਲੋਕਾਂ ਨੂੰ ਅਕਲ ਆ ਜਾਊਗੀ, ਗਾਹਾਂ ਤੋਂ ਉਹ ਛਿੱਤਰ ਵੀ ਨਹੀਂ ਖਾਣਗੇ, ਗਾਲਾਂ ਵੀ ਨਹੀਂ ਖਾਣਗੇ, ਤੇ ਪੈਸੇ ਤਾਂ ਚਲੋ ਹੁਣ ਦੇਣੇ ਹੀ ਕੀ ਨੇ ਇਹਨਾਂ ਨੂੰ, ਹਨਾ। ਚਲੋ ਜੇ ਕੋਈ ਦੇਣਾ ਚਾਹੁੰਦਾ ਤਾਂ ਆਪਣੀ ਖੁਸ਼ੀ ਨਾਲ, ਕਿਉਂਕਿ ਸਾਡਾ ਹੀ ਪਰਿਵਾਰ ਹੁੰਦਾ, ਜੱਫੀਆਂ ਪਾ ਕੇ ਨੱਚਦੇ ਸਾਡੇ ਬੱਚੇ ਹੁੰਦੇ ਨੇ, ਸਾਡੇ ਭੈਣ ਭਾਈ ਹੁੰਦੇ ਨੇ, ਸਾਡੀਆਂ ਭੈਣਾਂ ਮੂਹਰੇ ਬੈਠੀਆਂ ਹੁੰਦੀਆਂ, ਜਿਨ੍ਹਾਂ ਦੇ ਮੂਹਰੇ ਖੜ੍ਹ ਕੇ ਆਪਾਂ ਆਰਕੈਸਟਰਾਂ ਦੇ ਸਟੇਜਾਂ ਤੇ ਚੜ੍ਹ ਕੇ ਗੰਦ ਪਾਉਂਦੇ ਆ। ਚਲੋ ਸਾਰਿਆਂ ਨੂੰ ਅਕਲ ਆ ਜੂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਹਰਪ੍ਰੀਤ ਮਾਂਗਟ। ਇੱਕ ਵੀਡੀਓ ਮੈਂ ਦੇਖੀ ਸੀ ਕੱਲ੍ਹ ਦੀ, ਜਿਹਦੇ ਵਿੱਚ ਉਹ ਕੁੜੀ ਨੇ ਜਿਹੜੀਆਂ ਗਾਲਾਂ ਕੱਢੀਆਂ ਪਰਿਵਾਰ ਨੂੰ। ਤੁਸੀਂ ਇਹ ਦੇਖੋ ਵੀ ਉਹ ਪਰਿਵਾਰ ਨਾਲ ਕੀ ਬਣੀ, ਨਾਲੇ ਪੈਸੇ ਦਿੱਤੇ, ਨਾਲੇ ਉਹਨਾਂ ਨੂੰ, ਆਰਕੈਸਟਰਾ ਵਾਲਿਆਂ ਨੂੰ ਪੈਸੇ ਦਿੱਤੇ ਡਾਂਸ ਦੇ, ਬਕਾਇਦਾ ਪ੍ਰੋਗਰਾਮ ਤੇ ਬੁਲਾਉਣ ਲਈ, ਨਾਲੇ ਛਿੱਤਰ ਖਾਧੇ, ਨਾਲੇ ਗਾਲਾਂ ਖਾਧੀਆਂ, ਨਾਲੇ ਲੱਸੀ ਕਰਾਈ ਸਾਰੇ ਪਰਿਵਾਰ ਦੇ ਵਿੱਚ, ਨਾਲੇ ਠਾਣਾ ਦੇਖਿਆ। ਸੋ ਇਹਨਾਂ ਲੋਕਾਂ ਨੇ ਇਹੀ ਬਣਨੀ ਚਾਹੀਦੀ ਸੀ, ਕਿਉਂਕਿ ਬਹੁਤ ਪੰਜਾਬ ਦੇ ਆਰਟਿਸਟ ਅੱਜ ਵੀ ਵਿਹਲੇ ਬੈਠੇ ਨੇ ਘਰਾਂ ਦੇ ਵਿੱਚ। ਇਹ ਡਾਂਸਰਾਂ ਨੇ, ਇਹਨਾਂ ਨੇ, ਗਰੁੱਪ ਵਾਲਿਆਂ ਨੇ ਇਹ ਵਿਚਾਰੇ ਵਿਹਲੇ ਕਰਕੇ ਘਰੇ ਬਿਠਾਏ ਹੋਏ ਸੀ। ਚਲੋ ਹੁਣ ਲੋਕਾਂ ਨੂੰ ਅਕਲ ਆ ਜਾਊਗੀ, ਗਾਹਾਂ ਤੋਂ ਉਹ ਛਿੱਤਰ ਵੀ ਨਹੀਂ ਖਾਣਗੇ, ਗਾਲਾਂ ਵੀ ਨਹੀਂ ਖਾਣਗੇ, ਤੇ ਪੈਸੇ ਤਾਂ ਚਲੋ ਹੁਣ ਦੇਣੇ ਹੀ ਕੀ ਨੇ ਇਹਨਾਂ ਨੂੰ, ਹਨਾ। ਚਲੋ ਜੇ ਕੋਈ ਦੇਣਾ ਚਾਹੁੰਦਾ ਤਾਂ ਆਪਣੀ ਖੁਸ਼ੀ ਨਾਲ, ਕਿਉਂਕਿ ਸਾਡਾ ਹੀ ਪਰਿਵਾਰ ਹੁੰਦਾ, ਜੱਫੀਆਂ ਪਾ ਕੇ ਨੱਚਦੇ ਸਾਡੇ ਬੱਚੇ ਹੁੰਦੇ ਨੇ, ਸਾਡੇ ਭੈਣ ਭਾਈ ਹੁੰਦੇ ਨੇ, ਸਾਡੀਆਂ ਭੈਣਾਂ ਮੂਹਰੇ ਬੈਠੀਆਂ ਹੁੰਦੀਆਂ, ਜਿਨ੍ਹਾਂ ਦੇ ਮੂਹਰੇ ਖੜ੍ਹ ਕੇ ਆਪਾਂ ਆਰਕੈਸਟਰਾਂ ਦੇ ਸਟੇਜਾਂ ਤੇ ਚੜ੍ਹ ਕੇ ਗੰਦ ਪਾਉਂਦੇ ਆ। ਚਲੋ ਸਾਰਿਆਂ ਨੂੰ ਅਕਲ ਆ ਜੂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਹਰਪ੍ਰੀਤ ਮਾਂਗਟ। ਇੱਕ ਵੀਡੀਓ ਮੈਂ ਦੇਖੀ ਸੀ ਕੱਲ੍ਹ ਦੀ, ਜਿਹਦੇ ਵਿੱਚ ਉਹ ਕੁੜੀ ਨੇ ਜਿਹੜੀਆਂ ਗਾਲਾਂ ਕੱਢੀਆਂ ਪਰਿਵਾਰ ਨੂੰ। ਤੁਸੀਂ ਇਹ ਦੇਖੋ ਵੀ ਉਹ ਪਰਿਵਾਰ ਨਾਲ ਕੀ ਬਣੀ, ਨਾਲੇ ਪੈਸੇ ਦਿੱਤੇ, ਨਾਲੇ ਉਹਨਾਂ ਨੂੰ, ਆਰਕੈਸਟਰਾ ਵਾਲਿਆਂ ਨੂੰ ਪੈਸੇ ਦਿੱਤੇ ਡਾਂਸ ਦੇ, ਬਕਾਇਦਾ ਪ੍ਰੋਗਰਾਮ ਤੇ ਬੁਲਾਉਣ ਲਈ, ਨਾਲੇ ਛਿੱਤਰ ਖਾਧੇ, ਨਾਲੇ ਗਾਲਾਂ ਖਾਧੀਆਂ, ਨਾਲੇ ਲੱਸੀ ਕਰਾਈ ਸਾਰੇ ਪਰਿਵਾਰ ਦੇ ਵਿੱਚ, ਨਾਲੇ ਠਾਣਾ ਦੇਖਿਆ। ਸੋ ਇਹਨਾਂ ਲੋਕਾਂ ਨੇ ਇਹੀ ਬਣਨੀ ਚਾਹੀਦੀ ਸੀ, ਕਿਉਂਕਿ ਬਹੁਤ ਪੰਜਾਬ ਦੇ ਆਰਟਿਸਟ ਅੱਜ ਵੀ ਵਿਹਲੇ ਬੈਠੇ ਨੇ ਘਰਾਂ ਦੇ ਵਿੱਚ। ਇਹ ਡਾਂਸਰਾਂ ਨੇ, ਇਹਨਾਂ ਨੇ, ਗਰੁੱਪ ਵਾਲਿਆਂ ਨੇ ਇਹ ਵਿਚਾਰੇ ਵਿਹਲੇ ਕਰਕੇ ਘਰੇ ਬਿਠਾਏ ਹੋਏ ਸੀ। ਚਲੋ ਹੁਣ ਲੋਕਾਂ ਨੂੰ ਅਕਲ ਆ ਜਾਊਗੀ, ਗਾਹਾਂ ਤੋਂ ਉਹ ਛਿੱਤਰ ਵੀ ਨਹੀਂ ਖਾਣਗੇ, ਗਾਲਾਂ ਵੀ ਨਹੀਂ ਖਾਣਗੇ, ਤੇ ਪੈਸੇ ਤਾਂ ਚਲੋ ਹੁਣ ਦੇਣੇ ਹੀ ਕੀ ਨੇ ਇਹਨਾਂ ਨੂੰ, ਹਨਾ। ਚਲੋ ਜੇ ਕੋਈ ਦੇਣਾ ਚਾਹੁੰਦਾ ਤਾਂ ਆਪਣੀ ਖੁਸ਼ੀ ਨਾਲ, ਕਿਉਂਕਿ ਸਾਡਾ ਹੀ ਪਰਿਵਾਰ ਹੁੰਦਾ, ਜੱਫੀਆਂ ਪਾ ਕੇ ਨੱਚਦੇ ਸਾਡੇ ਬੱਚੇ ਹੁੰਦੇ ਨੇ, ਸਾਡੇ ਭੈਣ ਭਾਈ ਹੁੰਦੇ ਨੇ, ਸਾਡੀਆਂ ਭੈਣਾਂ ਮੂਹਰੇ ਬੈਠੀਆਂ ਹੁੰਦੀਆਂ, ਜਿਨ੍ਹਾਂ ਦੇ ਮੂਹਰੇ ਖੜ੍ਹ ਕੇ ਆਪਾਂ ਆਰਕੈਸਟਰਾਂ ਦੇ ਸਟੇਜਾਂ ਤੇ ਚੜ੍ਹ ਕੇ ਗੰਦ ਪਾਉਂਦੇ ਆ। ਚਲੋ ਸਾਰਿਆਂ ਨੂੰ ਅਕਲ ਆ ਜੂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।